ਅੱਜ ਦਸੂਹਾ ਵਿਖੇ ਹਾਈਵੇ ਤੇ ਗਊ ਸੇਵਕਾਂ ਦੀ ਮਦਦ ਨਾਲ ਦਸੂਹਾ police ਨੇ ਜੰਮੂ ਕਸ਼ਮੀਰ ਗਊ ਤਸਕਰੀ ਮਾਮਲੇ ਵਿੱਚ ਨੌ ਗਾਵਾਂ ਨੂੰ ਲਿਜਾ ਰਹੇ ਇੱਕ truck ਨੂੰ ਕਬਜ਼ੇ ਵਿੱਚ ਲਿਆ ਹੈ। ਹਾਲਾਂਕਿ ਇਸ ਦੌਰਾਨ truck ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦਸੂਹਾ police ਵੱਲੋਂ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਪ੍ਰਧਾਨ ਬਾਊ ਅਰੁਣ ਕੁਮਾਰ ਦੀ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਸਾਰੀਆਂ ਗਾਵਾਂ ਨੂੰ ਗਊਸ਼ਾਲਾ ਵਿੱਚ ਰੱਖਿਆ ਗਿਆ ਹੈ। police ਵੱਲੋਂ ਫਰਾਰ ਹੋਏ truck ਚਾਲਕ ਦੀ ਭਾਲ ਜਾਰੀ ਹੈ।
ਸਰ, ਮੈਂ ਕੱਲ ਜੰਮੂ ਤੋਂ ਗਿਆ ਸਰ, ਉਧਰੋਂ ਮੈਂ ਵਾਪਸ ਆਇਆ ਕਰਦਾ ਤੇ ਇਹ ਗੱਡੀ ਦਾ ਟਾਇਰ ਫਟਿਆ ਇਸ ਚੌਕ 'ਚ ਥੋੜੀ ਪਿੱਛੇ। ਉਹਦੇ ਬਾਅਦ ਮੇਰੀ ਗੱਡੀ ਵੱਜ ਗਈ ਪਿੱਛੇ, ਇਹਦੇ ਪਿੱਛੇ। ਜਿਸਲੇ ਮੈਂ ਡਰਾਈਵਰ ਨੂੰ ਫੜਨ ਗਿਆ ਉਤਰ ਕੇ ਇਕੱਲਾ, ਉਹਨੇ ਗੱਡੀ ਭਜਾ ਲਈ ਪਰਲੇ ਰੋਡ ਤੇ, ਜਿਹੜਾ ਇਸ ਚੌਕ ਦੇ ਪਰਲੇ ਰੋਡ ਹੈ। ਫਿਰ ਰੀਡਿਟ ਲੀਕ ਹੋਏ ਦੇ ਵੀ ਮੈਂ ਇਹਦੇ ਪਿੱਛੇ ਗਿਆ। ਪਿੱਛੇ ਜਾਈਏ, ਜਿਹੜਾ ਪਿੱਛੇ ਚੌਕ ਹੈ, ਉੱਥੋਂ ਮੈਂ ਗੱਡੀ ਨਾੜੇ ਅੱਗੇ ਲਾਈ। ਇਹ ਮੇਰੇ ਪਰ ਗੱਡੀ ਚੜਾਉਣ ਲੱਗਾ, ਲੇਕਿਨ ਇਹਨੇ ਦੁਬਾਰਾ ਲਿੰਕ ਰੋਡ ਤੇ ਪਾਤੀ। ਉਹਦੇ ਬਾਵਜੂਦ ਵੀ ਮੈਂ ਇਕੱਲੇ ਨੇ ਇੱਥੇ ਆ ਕੇ ਨਾੜੇ ਅੱਗੇ ਗੱਡੀ ਲਾ ਲਈ। ਉਹਦੇ ਬਾਅਦ ਕੀ ਹੋਇਆ ਕਿ ਜਿਹੜਾ ਪਿੱਛੇ ਮਾਲਕ ਆ ਕੋਈ ਸ੍ਰੀਨਗਰ ਵਾਲਾ, ਦਾੜੀ ਵਾਲਾ ਬੰਦਾ ਆ ਕੋਈ, ਉਹਨੇ ਕੀ ਕੀਤਾ ਕਿ ਉਹ ਬਲੈਰੋ ਲਈ ਆਇਆ ਪਿੱਛੇ ਜਿੱਥੇ ਰੇਤਾ ਪਿਆ, ਉਹ ਬਲੈਰੋ ਲਈ ਆਇਆ ਤੇ ਉਹ ਮੈਨੂੰ ਜਿਸਲੇ ਮੈਂ ਤਰਪਾਲ ਪਿਸ਼ਾਬ ਦੀ ਮੁਸ਼ਕ, ਜਿਸਲੇ ਮੈਂ ਡਰਾਈਵਰ ਥੱਲੇ ਤੁਆਰਿਆ ਨਾ, ਡੰਗਰਾਂ ਦੀ ਪਿਸ਼ਾਬ ਦੀ ਮੁਸ਼ਕ ਮੈਨੂੰ ਆ ਗਈ ਸੀ। ਮੈਂ ਉਹਨੂੰ ਇੰਨਾ ਕਰਕੇ ਥੱਲੇ ਤੁਆਰਿਆ, ਪਿਸ਼ਾਬ ਦੀ ਮੁਸ਼ਕ ਮੈਨੂੰ ਆ ਗਈ, ਮੈਨੂੰ ਸ਼ੱਕ ਪੈ ਗਿਆ ਗੱਡੀ 'ਚ ਡੰਗਰ ਨੇ, ਗੱਡੀ ਤੇ ਭੱਜੀ। ਉਹਦੇ ਬਾਅਦ ਉਹ ਕਹਿੰਦਾ, ਇੰਨਾ ਫੜ ਕੇ ਲੈ ਗਿਆ ਮੈਨੂੰ, ਕਹਿੰਦਾ, "ਭਾਜੀ ਕੰਮ ਕਰਾ ਦੇਣਾ, ਕੰਮ ਕਰਾ ਦੇਣਾ।" ਤੇ ਜਿਸਲੇ ਮੈਂ ਡੰਗਰ ਦਿਖੇ ਤੇ ਫਿਰ ਮੈਂ ਉਹ ਡਰਾਈਵਰ ਕੀ ਫੜੇ ਦਾ ਹਾਂ, ਲੇਕਿਨ ਇੱਕ ਮੁੰਡਾ ਆਇਆ ਉਧਰੋਂ ਮੋਟਰਸਾਈਕਲ ਤੇ, "ਭਾਜੀ ਮਾਰੋ ਨਹੀਂ, ਮਾਰੋ ਨਹੀਂ ਇਹਨੂੰ।" ਮੈਂ ਉਹਨੂੰ ਛੱਡਦਾ ਨਹੀਂ ਸੀ, ਕਿਉਂਕਿ ਅਸਾਂ ਉਧਮਪੁਰ ਨਾਕਾ ਲਾਇਆ ਦਾ ਇੱਥੇ ਨੱਡ ਰੋਡ ਪਰ, ਅਸ ਉੱਥੇ ਤ੍ਰੈ ਗੱਡੀਆਂ ਫੂਕੀ ਚੁੱਕੇ ਦੇ ਇਹ ਗੋਵਾਂ ਵਾਲੀਆਂ। ਇਸੀ ਵੀ ਮੈਂ ਨਹੀਂ ਛੱਡਦਾ ਹਾਂ। ਉਹ ਮੋਟਰਸਾਈਕਲ ਵਾਲਾ ਮੁੰਡਾ ਆਇਆ, "ਮਾਰੋ ਨਹੀਂ, ਮਾਰੋ ਨਹੀਂ," ਤੇ ਉਹ ਭੱਜ ਗਿਆ ਪਿੱਛੇ। ਫਿਰ ਬਲੈਰੋ ਵਾਲਾ ਜਿਹੜਾ ਦਾੜੀ ਵਾਲਾ ਗੁੱਜਰ ਆਇਆ, ਉਹਨੇ ਦੋਨੇ ਡਰਾਈਵਰ ਕੰਡਕਟਰ ਹੀ ਫੜਿਆ ਤੇ ਬਲੈਰੋ ਲੈ ਕੇ ਵਾਪਸ ਭੱਜ ਗਿਆ। ਮੇਰੀ ਗੱਡੀ ਦਾ ਘੱਟੋ ਘੱਟ ਵੀ 50,000 ਦਾ ਨੁਕਸਾਨ ਹੋਏ ਦਾ ਹੋਣਾ।
ਸਰ, ਜਿਹੜੀ ਘਟਨਾ ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਜੈ ਗੋ ਮਾਤਾ, ਜੈ ਗੋਪਾਲ। ਅੱਜ ਸਵੇਰੇ ਤੜਕੇ ਦਾ 6, 6:30 ਵਜੇ ਦੇ ਕਰੀਬ ਸਾਨੂੰ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਵਿੱਚ ਇਨਫੋਰਮੇਸ਼ਨ ਆਈ ਆ ਕਿ ਇੱਕ truck ਜੋ ਮਰੂਤੀ ਏਜੰਸੀ ਦੇ ਕੋਲ ਚੀਮਾ ਪੈਟਰੋਲ ਪੰਪ ਦੇ ਸਾਹਮਣੇ ਬਿਲਕੁਲ ਫੜਿਆ ਗਿਆ ਆ ਔਰ ਉਹਦੇ ਵਿੱਚ ਜਿਹੜਾ ਗਊ ਵੰਸ਼ ਆ, 9 ਜਾਂ 10 ਦੇ ਕਰੀਬ ਉਹਦੇ ਵਿੱਚ ਗਊ ਵੰਸ਼ ਮੌਜੂਦ ਆ। ਤੇ ਜਿਸ ਵੇਲੇ ਅਸੀਂ ਮੌਕੇ ਦੇ ਉੱਤੇ ਪਹੁੰਚੇ ਆ, ਮੌਕੇ ਦੇ ਉੱਤੇ ਪਹੁੰਚ ਕੇ ਅਸੀਂ ਦੇਖਿਆ ਆ ਕਿ ਇੱਕ ਵੀਰ ਤਰਸੇਮ ਲਾਲ ਜੀ, ਜੋ ਕਿ ਪਿੱਛੋਂ ਜੰਮੂ ਦੇ ਸਾਂਬਾ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ, ਔਰ ਉਹਨਾਂ ਨੇ ਸਾਨੂੰ ਸਾਰੀ ਇਹ ਘਟਨਾ ਦਾ ਵੇਰਵਾ ਦਿੱਤਾ ਭਈ ਇੱਕ ਜਿਹੜਾ truck ਆ, ਇਹ ਗੱਡੀ ਜਿਹੜੀ ਹੈਗੀ ਆ JK 14 H 4692 number ਗੱਡੀ ਆ, ਜਿਸ ਗੱਡੀ ਨੇ ਉਹਨਾਂ ਦੀ ਜਿਹੜੀ ਡਿਜ਼ਾਇਰ ਸੀ, ਸਵਿਫਟ ਡਿਜ਼ਾਇਰ ਸੀ, ਉਹਦੇ ਵਿੱਚ ਟੱਕਰ ਮਾਰੀ ਔਰ ਜਿਸ ਵੇਲੇ ਗੱਡੀ ਇਹਨਾਂ ਨੇ ਰੋਕੀ ਆ, ਰੋਕ ਕੇ ਜਿਸ ਵੇਲੇ ਇਹਨਾਂ ਨੇ ਉਹਨੂੰ ਡਰਾਈਵਰ ਦੇ ਨਾਲ ਗੱਲਬਾਤ ਕੀਤੀ, ਪੁੱਛਗਿੱਛ ਕੀਤੀ, ਤਾਂ ਉਹਨੇ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ, ਤਾਂ ਮੁੜ ਕੇ ਇਹਨਾਂ ਨੇ ਦੇਖਿਆ ਭਈ ਜਿਹੜਾ truck ਦੇ ਵਿੱਚ ਗਊ ਵੰਸ਼ ਭਰਿਆ ਹੋਇਆ ਆ। ਔਰ ਇੰਨੇ ਦੇ ਵਿੱਚ ਹੀ ਇਹਨਾਂ ਦੇ ਗੱਲਬਾਤ ਕਰਦੇ ਕਰਦੇ ਹੀ ਪਿੱਛੋਂ ਇੱਕ ਬਲੈਰੋ ਗੱਡੀ ਨੇ ਆ ਕੇ ਜਿਹੜੇ ਜਿੰਨੇ ਵੀ ਬੰਦੇ ਸੀ ਉਹਦੇ ਵਿੱਚ, truck ਦੇ ਵਿੱਚ ਜਿਹੜਾ ਡਰਾਈਵਰ ਸੀ ਔਰ ਉਹਦੇ ਦੋ ਸਾਥੀ ਸੀ, ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਤੇ ਭੱਜ ਗਿਆ। ਉਸ ਤੋਂ ਬਾਅਦ ਅਸੀਂ ਮੌਕੇ ਤੇ ਅਸੀਂ police ਨੂੰ ਇਤਲਾਹ ਕਰਕੇ police ਨੂੰ ਬੁਲਾਇਆ ਆ ਔਰ ਗੱਡੀ ਤੇ ਅੱਜ ਜਿਹੜਾ ਗਊ ਵੰਸ਼ ਆ ਸਾਰਾ ਸਾਡੇ ਕੋਲ ਆ ਔਰ police ਦੇ ਹਵਾਲੇ ਅਸੀਂ ਕੀਤਾ ਆ। ਸੋ ਅਸੀਂ ਸਾਰੀ ਜਿੰਨੀ ਵੀ ਰਾਜੀਵ ਦੀਕਸ਼ਿਤ ਗਊਸ਼ਾਲਾ ਆ, ਸਮੂਹ ਦਸੂਹਾ ਸ਼ਹਿਰ ਵਾਸੀ ਆ, ਅਸੀਂ ਸਾਰੇ ਪੰਜਾਬ ਸਰਕਾਰ ਤੋਂ ਔਰ police ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਸ ਕੇਸ ਦੇ ਵਿੱਚ ਪੂਰੀ ਖੋਜ ਕੀਤੀ ਜਾਵੇ, ਪੂਰੀ ਵੈਰੀਫਾਈ ਕੀਤਾ ਜਾਵੇ। ਗੱਡੀ ਤੋਂ, ਟੋਲ ਪਲਾਜ਼ਿਆਂ ਤੋਂ, ਜਿੱਥੋਂ ਜਿੱਥੋਂ ਗੱਡੀ ਇਹ ਲੰਘ ਕੇ ਆਈ ਆ, ਗਊ ਵੰਸ਼ ਜਿੰਨਾ ਵੀ ਵਿੱਚ ਹੈਗਾ, ਕਈਆਂ ਦੇ ਕੰਨਾਂ ਦੇ ਵਿੱਚ ਟੈਗ ਲੱਗੇ ਹੋਏ ਆ, ਸਾਰਾ ਪਤਾ ਕੀਤਾ ਜਾਵੇ, ਪ੍ਰੋਪਰ ਪੂਰੀ ਛਾਣਬੀਣ, ਪੂਰੀ ਗੰਭੀਰਤਾ ਦੇ ਨਾਲ ਛਾਣਬੀਣ ਕੀਤੀ ਜਾਵੇ। ਔਰ ਜਿੰਨੇ ਵੀ ਜੋ ਵੀ ਮੁਜਰਮ ਇਹਦੇ ਵਿੱਚ ਹੈਗੇ ਆ, ਚਾਹੇ ਉਹ ਬਲੈਰੋ ਗੱਡੀ ਵਾਲਾ ਸੀ ਜਿਹੜਾ ਪਿੱਛੇ ਨਾਲ ਗੱਡੀ ਚੱਲ ਰਹੀ ਸੀ, ਜਿਹੜਾ ਡਰਾਈਵਰ ਸੀ, ਇਹਦੇ ਨਾਲ ਜਿੰਨੇ ਕਲੀਨਰ ਸੀ ਸਾਰੇ, ਉਹਨਾਂ ਦਾ ਸਾਰਿਆਂ ਦਾ ਪਤਾ ਕੀਤਾ ਜਾਵੇ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਨਾਲ ਦੀ ਨਾਲ ਮੈਂ ਸਮੂਹ police ਨੂੰ, ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਹ ਵਿਸ਼ਾ ਸਾਡੇ ਹਿੰਦੂ ਸਮਾਜ ਦੀਆਂ, ਸਮੂਹ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਆ। ਇਸ ਕਰਕੇ ਇਹਦੇ ਵਿੱਚ ਹਲਕੀ ਜਿਹੀ ਵੀ ਕੋਈ ਕੁਤਾਹੀ ਨਾ ਵਰਤੀ ਜਾਵੇ ਔਰ ਜਿੰਨੀ ਵੀ ਜਲਦੀ ਤੋਂ ਜਲਦੀ ਹੋ ਸਕਦਾ ਇਸ ਚੀਜ਼ ਦੀ, ਇਸ ਕੇਸ ਦੀ ਖੋਜ ਕਰਕੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮਜਬੂਰਨ ਜਿਹੜਾ ਸਾਨੂੰ ਸਮਾਜ ਜਿਹੜਾ ਹੈਗਾ ਸੰਘਰਸ਼ ਕਰਨਾ ਪਏਗਾ। ਪਰ ਫਿਰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਹੀ ਅਸੀਂ ਫੋਨ ਕੀਤਾ ਆ, ਮੌਕੇ ਤੇ ਹੀ ਮੌਜੂਦਾ ਜਿਹੜੀ ਸਾਡੀ police ਆ, ਸਾਡੇ ਐਸਐਚਓ ਸਾਹਿਬ ਆ ਦਸੂਹਾ ਹਲਕੇ ਦੇ, ਉਹ ਪਹੁੰਚ ਗਏ ਆ ਔਰ ਗੱਡੀ ਉਹਨਾਂ ਨੇ ਕਰਕੇ ਆਪਣੀ ਗ੍ਰਿਫਤ ਦੇ ਵਿੱਚ ਲੈ ਕੇ ਨਾਲ ਦੀ ਨਾਲ ਅਗਲੀ ਕਾਰਵਾਈ ਦੇ ਉੱਤੇ ਆਪਣਾ ਚੱਲ ਪਏ ਆ। ਬਹੁਤ ਬਹੁਤ ਧੰਨਵਾਦ ਜੀ। ਜੈ ਗੋ ਮਾਤਾ, ਜੈ ਗੋਪਾਲ।
ਸਰ, ਜਿਹੜਾ ਅੱਜ ਮਰੂਤੀ ਏਜੰਸੀ ਲਾਗੇ ਇੱਕ ਗਾਵਾਂ ਦਾ ਕੇਸ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ?
ਅੱਜ ਸਵੇਰੇ ਕੁਝ 6 ਕੁ ਵਜੇ ਸਾਨੂੰ ਸੂਚਨਾ ਮਿਲੀ ਕਿ ਇੱਕ truck ਹੈ ਜੋ ਕਿ J&K ਦਾ ਨੰਬਰ ਹੈ ਉਸਦਾ, ਉਹਦੇ ਵਿੱਚ ਗਊਆਂ ਲੱਦੀਆਂ ਤੇ ਉਹ J&K ਵੱਲ ਨੂੰ ਉਹਨਾਂ ਨੂੰ ਉਹਨਾਂ ਦੀ ਤਸਕਰੀ ਕਰਕੇ ਲੈ ਕੇ ਜਾ ਰਹੇ ਨੇ। ਜੋ ਸਾਨੂੰ ਅਰੁਣ ਕੁਮਾਰ ਜੀ, ਜਿਹੜੇ ਇੱਥੇ ਦਸੂਹਾ ਵਿਖੇ ਗਊਸ਼ਾਲਾ ਚਲਾਉਂਦੇ ਨੇ, ਤੇ ਉਹਨਾਂ ਦੇ ਨਾਲ ਇੱਕ ਤਰਸੇਮ ਸਿੰਘ, ਜੋ ਕਿ ਜੰਮੂ ਦੇ ਰਹਿਣ ਵਾਲੇ ਸੀਗੇ, ਇਹਨਾਂ ਨੇ ਸਾਨੂੰ ਸੂਚਨਾ ਦਿੱਤੀ ਤੇ ਜਿਸ ਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ 198 ਦਰਜ ਕੀਤਾ ਇਹ ਕਾਊ ਐਕਟ ਦੇ ਤਹਿਤ। ਔਰ ਜਿਹੜੀਆਂ ਗਾਵਾਂ ਸੀ, ਛੇ ਗਾਵਾਂ ਸੀ ਔਰ ਤਿੰਨ ਬੱਚੇ ਸੀ, ਉਹ ਫਿਰ ਅਸੀਂ ਉਹਨਾਂ ਨੂੰ ਬਰਾਮਦ ਕੀਤਾ। ਤੇ ਜਿਹੜੇ ਦੋਸ਼ੀ ਸੀਗੇ, ਜਿਹੜੇ truck ਵਾਲੇ ਸੀਗੇ, ਉਹ ਮੌਕੇ ਤੋਂ ਫਰਾਰ ਹੋ ਗਏ ਤੇ ਉਹਨਾਂ ਨਾਲ ਇੱਕ ਹੋਰ ਗੱਡੀ ਬਲੈਰੋ ਸੀ, ਲੇਕਿਨ ਅਜੇ ਤੱਕ ਟਰੇਸ ਨਹੀਂ ਹੋਈ। ਜਲਦੀ ਅਸੀਂ ਕੈਮਰੇ ਖੰਗਾਲ ਰਹੇ ਹਾਂ ਔਰ ਉਹਨਾਂ ਨੂੰ, ਦੋਸ਼ੀਆਂ ਨੂੰ ਜਲਦ ਤੋਂ ਜਲਦ ਟਰੇਸ ਕਰਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਜਿਹੜੀ ਗੱਡੀ 'ਚ ਗਾਵਾਂ ਮਿਲੀਆਂ, ਉਹਦੇ 'ਚ ਵੀ ਟਰੈਕ ਨੰਬਰ ਲੱਗੇ ਹੋਏ ਵੇ, ਉਹਦੇ ਤੋਂ ਕੋਈ ਮਿਲੀ ਇਨਫੋਰਮੇਸ਼ਨ?
ਹਾਂ, ਅਸੀਂ ਕਰ ਰਹੇ ਹਾਂ, ਉਹ ਵੀ ਐਫਰਟ ਕਰ ਰਹੇ ਹਾਂ। ਪਤਾ ਕੀਤਾ ਜਾਏਗਾ ਕਿ ਇਹ ਜਿਹੜੀਆਂ ਗਾਵਾਂ ਦੇ ਕੰਨਾਂ ਦੇ ਵਿੱਚ ਟੈਗ ਲੱਗੇ ਨੇ, ਇਹ ਕਿਸ ਮਾਲਕ ਦੇ ਨਾਂ ਹੈਗੀਆਂ ਇਹ ਗਾਂ, ਤੇ ਉਹਦੇ ਥਰੂ ਵੀ ਆਪਾਂ ਪਤਾ ਕਰਾਂਗੇ ਵੀ ਹਾਂ ਵੀ ਤੁਸੀਂ ਕਿਸੇ ਨੂੰ ਵੇਚੀ ਸੀ ਗਾਂ ਜਾਂ ਚੋਰੀ ਕਰਕੇ ਲੈ ਗਏ ਜਾਂ ਕਿਸ ਤਰ੍ਹਾਂ। ਇਹ ਤਫਤੀਸ਼ ਦੇ ਵਿੱਚ ਲਿਆਂਦਾ ਜਾਏਗਾ ਸਾਰਾ।